ਹਮ ਅੰਧਲੇ ਅੰਧ ਬਿਖੈ ਵਿਖ ਰਾਤੀ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧਲੇ ਅੰਧ ਬਿਖੈ ਵਿਖ ਰਾਤੀ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਵੇਗ ਵਿਗਾਲੀ। ਸਤਿਗੁਰ ਸੇਵ ਖਰਚ ਹਰ ਬੰਧ ਹੋ, ਮਤ ਜਾਣੋ ਆਜ ਕੈ ਕਾਲੀ। ਹਰ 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 ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਈ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਨ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਮਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਚੌਥੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੋਇਆ ਪਵਿੱਤਰ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਰਸਤੇ ਤੇ ਚੱਲੋ। ਗੁਰੂ ਦਾ ਰਸਤਾ ਕੀ ਹੈ? ਇਸ ਮਿਲੇ ਹੋਏ ਮਨੁੱਖੀ ਜੀਵਨ ਨੂੰ ਸਫਲਾ ਕਰਨ ਦਾ ਉਪਾਅ ਹੈ ਇੱਕ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜੋ ਸਤਿਗੁਰੂ ਕਹਿੰਦੇ ਆ ਨਾ, ਉਹਨੂੰ ਜੀਵਨ ਦਾ ਭਲਾ ਕਰਕੇ ਮੰਨ ਲੈ ਤੇ ਉਸ ਪਰਮੇਸ਼ਰ ਦੀ ਜਿਹੜੀ ਸਿੱਖਿਆ ਨਾ, ਧੁਰ ਦਰਗਾਹੋਂ ਆਈ ਇਹ ਬਾਣੀ ਇੱਕ ਨਿਰਾਲਿਆਂ ਕਰ ਦੇਣ ਵਾਲੀ ਹੈ। ਅੱਜ ਦੇ ਹੁਕਮ ਦਾ ਜਿਹੜਾ ਮੁੱਖ ਪੰਕਤੀਆਂ ਹੈ, ਉਹ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕਰਦੀਆਂ। ਤੇ ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ।
ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਅਰਦਾਸ ਕਰੋ ਕਿ ਅਕਾਲ ਪੁਰਖ ਵਾਹਿਗੁਰੂ, ਅਸੀਂ ਅਗਿਆਨਤਾ ਦੇ ਕਾਰਨ ਅੰਨੇ ਹੋਏ ਫਿਰਦੇ ਹਾਂ। ਸਾਡੇ ਕੋਲੇ ਇਹਨਾਂ ਨੇਤਰਾਂ 'ਚ ਗਿਆਨ ਦੀ ਰੋਸ਼ਨੀ ਨਹੀਂ। ਵਿਖੇ ਵਿਖਰਾਤੇ ਤੇ ਵਿਕਾਰੀ ਵਿਕਾਰਾਂ ਦੇ ਨਸ਼ੇ ਵਿੱਚ ਧੂਤ ਹੋਏ ਫਿਰਦੇ ਹਾਂ। ਹੁਣ ਇੱਕ ਅੱਖਾਂ ਤੋਂ ਨਾ ਦਿਸਦਾ ਹੋਵੇ, ਦੂਸਰਾ ਹੋਰ ਕੋਈ ਨਸ਼ਾ ਕਰ ਲਵੇ ਤੇ ਉਹ ਆਪਣੇ ਸਹੀ ਰਸਤੇ ਤੇ ਕਿਵੇਂ ਤੁਰ ਸਕਦਾ ਹੈ? ਇੱਕ ਨਸ਼ਾ ਕੀਤਾ ਹੈ, ਇੱਕ ਅੱਖਾਂ ਤੋਂ ਨਹੀਂ ਦਿਸ ਰਿਹਾ। ਸਤਿਗੁਰੂ ਜੀ, ਅਸੀਂ ਅਗਿਆਨਤਾ ਦੇ ਕਾਰਨ ਅੰਨੇ ਹੋਏ ਫਿਰਦੇ ਹਾਂ ਤੇ ਵਿਕਾਰਾਂ ਦਾ ਨਸ਼ਾ ਇੰਨਾ ਹੋ ਗਿਆ, ਅਸੀਂ ਕਿਵੇਂ ਆਪਣੇ ਸਹੀ ਰਸਤੇ ਤੇ ਚੱਲੀਏ? ਕਿਉ ਚਾਲੈ ਗੁਰ ਚਾਲੀ, ਅਸੀਂ ਤੁਹਾਡੇ ਦੱਸੇ ਹੋਏ ਰਸਤੇ ਤੇ ਕਿਵੇਂ ਚੱਲੀਏ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹੁਣ ਕੋਈ ਨੇਤਰਾਂ ਤੋਂ ਹੀਣਾ ਮਨੁੱਖ, ਉਹਨੇ ਕੋਈ ਨਸ਼ਾ ਕੀਤਾ ਹੋਇਆ ਤੇ ਭਟਕਦਾ ਫਿਰਦਾ ਹੈ, ਕਦੇ ਇੱਧਰ ਜਾਂਦਾ, ਕਦੇ ਉੱਧਰ ਜਾਂਦਾ, ਉਹਨੂੰ ਆਪਣੇ ਘਰ ਦਾ ਰਸਤਾ ਨਹੀਂ ਮਿਲ ਰਿਹਾ। ਫਿਰ ਕਿਸੇ ਨੇ ਕਿਹਾ, ਆ ਭਾਈ, ਉਹਦੀ ਡੰਗੋਰੀ ਫੜ ਕੇ ਨਾ ਉਹਨੂੰ ਪੱਲੇ ਲਾ ਲਿਆ, ਕਹਿਣ ਲੱਗੇ, ਲੈ ਆ ਜਾ, ਹੁਣ ਮੈਂ ਤੈਨੂੰ ਤੇਰੇ ਘਰ ਤੱਕ ਛੱਡ ਦਿੰਦਾ। ਸਤਿਗੁਰੂ ਕਿਰਪਾ ਕਰਨ ਸਾਨੂੰ ਅਗਿਆਨਤਾ ਦੇ ਅੰਨ੍ਹਿਆਂ ਨੂੰ, ਨ ਵਿਕਾਰਾਂ ਦੇ ਨਸ਼ੇ ਵਿੱਚ ਧੂਤ ਹੋਇਆਂ ਨੂੰ ਆਪਣੇ ਪੱਲੇ ਲਾ ਕੇ, ਗਿਆਨ ਰੂਪੀ ਪੱਲੇ ਲਾ ਕੇ ਨਾ ਤੇ ਸਾਨੂੰ ਇੱਥੋਂ ਸਹੀ ਰਸਤੇ ਤੇ ਤੁਰਨ ਦੀ ਪ੍ਰੇਰਨਾ ਦੇ ਸਕਦੇ ਆ। ਫਿਰ ਅਸੀਂ ਉਸ ਰਸਤੇ ਤੇ ਤੁਰ ਸਕਦੇ ਹਾਂ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਗੁਰੂ ਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਹੈ, ਜੋ ਸਤਿਗੁਰੂ ਜੀ ਕਹਿ ਰਹੇ ਨੇ, ਉਹਨੂੰ ਜੀਵਨ ਦਾ ਭਲਾ ਕਰਕੇ ਮੰਨ ਲਓ। ਤੇ ਸਤਿਗੁਰੂ ਜੀ ਕਹਿੰਦੇ ਹਰ ਹਰ ਕਥਾ ਨਿਰਾਲੀ, ਉਸ ਪਰਮੇਸ਼ਰ ਦੀ ਸਿੱਖਿਆ ਜਿਹੜੀ ਹੈ ਨਾ, ਉਹ ਨਿਰਾਲਿਆਂ ਕਰ ਦੇਣ ਵਾਲੀ ਹੈ।
ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬਗਾਲੀ। ਹਰੀ ਦੇ ਸੰਤੋ ਸੁਣੋ ਭਾਈ, ਉਸ ਪਰਮੇਸ਼ਰ ਦੀ ਬੰਦਗੀ ਕਰੋ। ਬੇਗ ਬਗਾਲੀ ਹੁੰਦਾ ਜਲਦੀ ਤੋਂ ਜਲਦੀ, ਉਹਦੇ 'ਚ ਦੇਰੀ ਨਹੀਂ ਕਰਨੀ। ਇਹ ਨਹੀਂ ਵੀ ਅੱਜ ਨਿਤਨੇਮ ਨਹੀਂ ਕੀਤਾ ਕੱਲ੍ਹ ਕਰ ਲਵਾਂਗੇ, ਅੱਜ ਸਤਸੰਗਤ ਨਹੀਂ ਕੀਤੀ ਕੱਲ੍ਹ ਕਰ ਲਵਾਂਗੇ, ਅੱਜ ਬੰਦਗੀ ਨਹੀਂ ਕੀਤੀ ਕੱਲ੍ਹ ਕਰ ਲਵਾਂਗੇ। ਸਤਿਗੁਰੂ ਜੀ ਕਹਿੰਦੇ ਉਹਦੇ 'ਚ ਦੇਰੀ ਨਾ ਕਰੋ। ਸਤਿਗੁਰ ਸੇਵ ਖਰਚ ਹਰ ਬੰਦ ਹੋ, ਮਤ ਜਾਣੋ ਆਜ ਕੇ ਕਾਲੀ। ਪਰਮੇਸ਼ਰ ਦੀ ਬੰਦਗੀ ਕਰਕੇ ਰਸਤੇ ਦੀ ਖਰਚੀ ਇਕੱਠੀ ਕਰ ਲਓ। ਮਤ ਜਾਣੋ ਕਿ ਅੱਜ ਨਹੀਂ ਬੰਦਗੀ ਕੀਤੀ ਤੇ ਕੱਲ੍ਹ ਕਰ ਲਾਂਗੇ, ਕੱਲ੍ਹ ਕਿਸੇ ਨੇ ਨਹੀਂ ਦੇਖਿਆ। ਪੁਰਾਣੇ ਸਮੇਂ ਦੇ ਵਿੱਚ ਜਦੋਂ ਮੁਸਾਫਰ ਜਾਂਦੇ ਸੀ ਨਾ, ਉਦੋਂ ਗੱਡੀਆਂ ਮੋਟਰਾਂ ਨਹੀਂ ਹੁੰਦੀਆਂ ਸੀ ਤੇ ਉਹ ਪੈਦਲ ਯਾਤਰਾ ਕਰਦੇ ਸੀ। ਫਿਰ ਉਹ ਕੀ ਕਰਦੇ, ਰਸਤੇ 'ਤੇ ਕੁਛ ਨਾ ਕੁਛ ਪੱਲੇ ਬੰਨ੍ਹ ਲੈਂਦੇ ਵੀ ਜਿੱਥੇ ਭੁੱਖ ਲੱਗੀ ਉੱਥੇ ਖਾ ਲਵਾਂਗੇ। ਸਤਿਗੁਰੂ ਜੀ ਕਹਿੰਦੇ ਰਸਤਾ ਪੈਂਡਾ ਬੜਾ ਵਿਖਮ ਹੈ, ਫਿਰ ਕੋਈ ਜਾਣ ਪਛਾਣ ਨਹੀਂ। ਜੇ ਮਾਰਗ ਕੇ ਗਣ ਜਾਏ ਨਾ ਕੋਸਾ, ਨਾ ਇਹ ਪਤਾ ਵੀ ਉਹ ਰਸਤਾ ਕਿੰਨਾ ਕੁ ਲੰਬਾ, ਕਿੱਥੇ ਜੀ ਜਾਣਾ ਹੈ, ਤੇ ਪੱਲੇ ਵੀ ਤੇਰੇ ਕੁਛ ਨਾ ਹੋਇਆ ਤੇ ਰਸਤੇ 'ਚ ਕਿਸੇ ਨੇ ਤੇਰੀ ਸਹਾਇਤਾ ਵੀ ਨਹੀਂ ਕਰਨੀ। ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਜਿਹੜੇ ਰਸਤੇ 'ਚ ਤੇਰਾ ਸਿਆਣੂ ਵੀ ਕੋਈ ਨਹੀਂ, ਤੇਰੇ ਪੱਲੇ ਵੀ ਕੁਛ ਨਹੀਂ, ਤੈਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਜੀ ਜਾਣਾ ਹੈ। ਇਸ ਕਰਕੇ ਕੁਛ ਨਾ ਕੁਛ ਪਹਿਲਾਂ ਪੱਲੇ ਬੰਨ੍ਹ ਲਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਰਸਤੇ ਦੀ ਖਰਚੀ ਇਕੱਠੀ ਕਰ ਲਾ ਬੰਦਗੀ ਕਰਕੇ। ਮਤ ਜਾਣ ਕਿ ਅੱਜ ਇਹ ਕੰਮ ਚੰਗਾ ਨਹੀਂ ਕੀਤਾ, ਸਿਮਰਨ ਨਹੀਂ ਕੀਤਾ, ਕੱਲ੍ਹ ਕਰ ਲਵਾਂਗੇ, ਕੱਲ੍ਹ ਕਿਸੇ ਨੇ ਟਾਈਮ ਨਹੀਂ ਦੇਣਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੇ ਹਰ ਨਾਲ ਹਰੀ ਕੇ ਸੰਤੋ। ਪਰਮੇਸ਼ਰ ਦੀ ਬੰਦਗੀ ਕਰੋ, ਇਹ ਬੰਦਗੀ ਨਾਲ ਜਾਣੀ ਹੈ। ਜਿਹੜਾ ਤੁਸੀਂ ਸਿਮਰਨ ਕਰ ਲਓਗੇ ਸਭ ਕੁਛ ਇੱਥੇ ਰਹਿ ਜਾਣਾ। ਆਹ ਕੋਠੀਆਂ, ਮਹਿਲ, ਮਾੜੀਆਂ, ਜ਼ਮੀਨ ਜਾਇਦਾਦਾਂ ਸਭ ਕੁਛ ਇੱਥੇ ਰਹਿ ਜਾਣਾ, ਨਾਲ ਕੀ ਜਾਣਾ? ਪਰਮੇਸ਼ਰ ਦੀ ਬੰਦਗੀ ਕਰਨੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਰੀ। ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਉਹ ਪਰਮੇਸ਼ਰ ਦਾ ਹੀ ਰੂਪ ਹੋ ਜਾਂਦੇ ਨੇ। ਉਹ ਅਚਰਜ ਕੌਤਕਾਂ ਦਾ ਮਾਲਕ ਉਹਨਾਂ ਨੂੰ ਮਿਲ ਪੈਂਦਾ ਹੈ। ਹਰ ਹਰ ਜਪਣ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਮਾਲੀ। ਹਰੀ ਪਰਮੇਸ਼ਰ ਦੀ ਬੰਦਗੀ ਕਰ ਕਰਕੇ ਨਾ ਮਨ ਦੇ ਵਿੱਚ ਇੱਛਾ ਜਾਗ ਪਈ। ਉਹ ਇੱਛਾ ਕਿਹੜੀ ਸੀ? ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਦਰਸ਼ਨਾਂ ਦੀ ਤਾਂਘ ਹੋ ਗਈ ਮਨ ਦੇ ਵਿੱਚ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਉਹ ਜਿਹੜਾ ਘਟ ਘਟ ਦੇ ਅੰਦਰ ਵਸਿਆ ਹੋਇਆ ਹੈ, ਉਹਨੂੰ ਮਿਲਣ ਦੀ ਮਨ ਵਿੱਚ ਇੱਛਾ ਜਾਗੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਗੁਰੂ ਰਾਮਦਾਸ ਪਾਤਸ਼ਾਹ ਜੀ ਇਸ ਹੁਕਮ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਨਾਨਕ ਨਾਮ ਦੀ ਮੋਹਰ ਲਾ ਕੇ ਇੱਕ ਗੱਲ ਕਹਿੰਦੇ ਨੇ ਕਿ ਕਿਰਪਾ ਕਰੋ ਸਤਿਗੁਰੂ ਜੀ, ਮੈਨੂੰ ਸਤਸੰਗਤ ਵਿੱਚ ਮਿਲਾ ਲਓ। ਸਤਿਗੁਰੂ ਜੀ ਕਹਿੰਦੇ ਅਰਦਾਸ ਕਰੋ ਭਾਈ, ਅਰਦਾਸ ਕਰੋ ਕਿ ਸਤਿਗੁਰੂ ਕਿਰਪਾ ਕਰੋ, ਮੈਨੂੰ ਸਤਸੰਗਤ ਵਿੱਚ ਮਿਲਾ ਲਓ, ਮੈਂ ਸਾਧ ਉਹਨਾਂ ਸਤਸੰਗੀਆਂ ਦੇ ਚਰਨਾਂ ਦੀ ਧੂੜ ਬਣ ਜਾ। ਪੱਗ ਰਾਲੀ, ਪੱਗ ਹੁੰਦਾ ਪੈਰ ਤੇ ਰਾਲੀ ਹੁੰਦਾ ਧੂੜ। ਮੈਂ ਉਹਨਾਂ ਦੇ ਪੈਰਾਂ ਦੇ, ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ, ਮੇਰੇ ਤੇ ਐਸੀ ਕਿਰਪਾ ਕਰ ਦਿਓ, ਮੈਨੂੰ ਸਤਸੰਗਤ ਵਿੱਚ ਮਿਲਾ ਦਿਓ। ਹੁਣ ਸਾਡੀ ਹਾਲਤ ਕੀ ਬਣੀ ਹੋਈ ਹੈ? ਅਸੀਂ ਕਿਤੇ ਗੁਰੂ ਘਰ 'ਚ ਜਾਂਦੇ ਹਾਂ, ਪ੍ਰਸ਼ਾਦ ਵੀ ਲੈਂਦੇ ਹਾਂ, ਛਕਦੇ ਹਾਂ, ਛਕਣਾ ਚਾਹੀਦਾ ਕਿਉਂਕਿ ਪ੍ਰਸ਼ਾਦ ਗੁਰੂ ਕੀ ਬਖਸ਼ਿਸ਼ ਵੀ ਹੈ। ਨਾਲ ਲੰਗਰ ਛਕਦੇ ਹਾਂ, ਛਕਣਾ ਚਾਹੀਦਾ, ਲੰਗਰ ਸੰਗਤਾਂ ਵਾਸਤੇ ਬਣੇ ਹੁੰਦੇ ਨੇ। ਠੰਡਾ ਜਲ ਛਕਿਆ, ਹੋਰ ਪਕਵਾਨ ਖਾਧੇ, ਤੇ ਜਦੋਂ ਘਰ ਨੂੰ ਤੁਰਨ ਲੱਗਿਆ ਨਾ, ਤੇ ਸਤਿਗੁਰੂ ਜੀ ਨੇ ਬਾਂਹ ਫੜ ਕੇ ਪੁੱਛ ਲਿਆ, ਕਹਿਣ ਲੱਗੇ ਸੱਜਣਾ ਲੰਗਰ ਛਕ ਲਿਆ? ਹਾਂ ਜੀ ਛਕ ਲਿਆ। ਪ੍ਰਸ਼ਾਦ ਛਕਿਆ? ਜੀ ਛਕ ਲਿਆ। ਜਲ ਛਕਿਆ? ਹਾਂਜੀ ਛਕ ਲਿਆ ਜੀ। ਗੱਲਾਂ ਬਾਤਾਂ ਮਾਰ ਕੇ ਮੁੜ ਚੱਲੇ। ਇਹ ਸਭ ਕੁਝ ਛਕ ਕੇ ਜਾ ਰਹੇ ਤੇ ਗੁਰੂ ਕੀ ਸਿੱਖਿਆ ਲੈ ਕੇ ਜਾ ਰਹੇ। ਉਦੋਂ ਚੁੱਪ ਕਰ ਗਿਆ। ਆਹ ਸਭ ਕੁਝ ਤਾਂ ਨਾਲ ਲੈ ਕੇ ਚੱਲਿਆ ਨਾ, ਇਹ ਤੋਂ ਪ੍ਰਸ਼ਾਦ ਵੀ ਛਕਿਆ, ਲੰਗਰ ਵੀ ਛਕਿਆ, ਤੇ ਗੁਰੂ ਕੀ ਸਿੱਖਿਆ ਲਈ ਨਹੀਂ ਜਿਹੜੇ ਜਿਹੜੇ ਕੰਮ ਵਾਸਤੇ ਆਏ ਸੀ। ਅੱਜ ਗੁਰੂ ਘਰਾਂ ਦੇ ਵਿੱਚ ਲੋਕ ਮਨਮਤ ਕਰਦੇ ਨੇ, ਉੱਥੇ ਜਾ ਕੇ ਵੀ ਨਾ ਆਪਣੇ ਮਨ ਦੀ ਮਰਜ਼ੀ ਉੱਥੇ ਮਨਮਤਾਂ ਕਰਦੇ ਨੇ, ਪਰ ਗੁਰੂ ਦੇ ਘਰ ਵਿੱਚ ਤੇ ਗੁਰੂ ਦੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਗੁਰੂ ਦਾ ਹੈ ਤੇ ਗੱਲ ਵੀ ਗੁਰੂ ਦੀ ਚੱਲੂਗੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਗੁਰਸਿੱਖਾ, ਜਿੱਥੇ ਤੂੰ ਬਾਕੀ ਕਾਰਜ ਕਰਨੇ ਆ ਨਾ, ਉੱਥੇ ਜਦੋਂ ਤੂੰ ਗੁਰੂ ਕੋਲ ਆਇਆ, ਗੁਰੂ ਦੀ ਮੱਤ ਵੀ ਲੈਣੀ ਤੇਰੇ ਵਾਸਤੇ ਜ਼ਰੂਰੀ ਹੈ। ਗੁਰੂ ਕੀ ਮੱਤ ਲੈ ਕੇ ਚੱਲ। ਤੇ ਅੱਜ ਸਤਿਗੁਰੂ ਜੀ ਨੇ ਹੁਕਮ ਵਿੱਚ ਵੀ ਇਹੋ ਹੀ ਕਿਹਾ ਕਿ ਗੁਰਸਿੱਖ ਮੀਤ, ਉਹ ਗੁਰਸਿੱਖ ਮਿੱਤਰਾ, ਜੋ ਗੁਰੂ ਕਹਿੰਦਾ ਨਾ ਉਹਨੂੰ ਭਲਾ ਕਰਕੇ ਮੰਨ ਲਾ, ਇਹ ਤੇਰੇ ਜੀਵਨ ਦੇ ਭਲਾਈ ਵਾਲਾ ਕੰਮ ਹੈ।
ਕਰ ਬੰਦਗੀ, ਛੱਡ ਮੈਂ ਮੇਰਾ। ਅਜੇ ਤੱਕ ਤਾਂ ਤੂੰ ਇਹ ਆ, ਮੈਂ ਕੀ ਹੈ, ਅਜੇ ਤੱਕ ਤਾਂ ਤੇਰੇ ਵਿੱਚ ਇਹ ਹਉਮੈ ਵਾਲੀ ਜਿਹੜੀ ਗੱਲ ਹੈ ਉਹ ਕੁੱਟ-ਕੁੱਟ ਕੇ ਭਰੀ ਹੋਈ ਹੈ। ਮੈਂ ਆਹ ਕੁਛ ਹੈ, ਮੈਂ ਇਹੋ ਹੈ। ਸਤਿਗੁਰੂ ਜੀ ਕਹਿੰਦੇ ਤੂੰ ਕੁਛ ਵੀ ਨਹੀਂ, ਤੇਰੇ ਅੰਦਰ ਉਸ ਪਰਮੇਸ਼ਰ ਦੀ ਜੋਤ ਕੰਮ ਕਰਦੀ ਹੈ। ਜਿੱਦੇ ਜੋਤ ਨੇ ਕੰਮ ਕਰਨੋਂ ਹਟ ਗਈ ਨਾ, ਪਰਮੇਸ਼ਰ ਨੇ ਆਪਣੀ ਜੋਤ ਵਾਪਸ ਖਿੱਚ ਲਈ, ਉਹਦੇ ਤੇਰਾ ਆ ਪੰਜ ਭੂਤਕ ਸਰੀਰ ਮਿੱਟੀ ਦਾ ਪੁਤਲਾ ਹੈ। ਇਸ ਵਾਸਤੇ ਗੁਰਸਿੱਖਾਂ ਉਸ ਪਰਮੇਸ਼ਰ ਦੀ ਬੰਦਗੀ ਕਰ। ਜੋ ਗੁਰੂ ਕਹਿੰਦਾ ਹੈ ਉਹਨੂੰ ਸਿਰ ਮੱਥੇ ਕਰਕੇ ਮੰਨਦਾ ਹੈ, ਉਸ ਮੁਤਾਬਕ ਚੱਲੇਗਾ ਤੇ ਜੀਵਨ ਸਫਲਾ ਹੋ ਜਾਊਗਾ ਤੇਰਾ। ਆਇਆ ਸਫਲ ਤਾਹੂ ਕੋ ਗਣੀਐ, ਜਾ ਸਰਸਨ ਹਰ ਹਰ ਮੁਖ ਭਣੀਐ। ਉਹਦਾ ਆਉਣਾ ਸੰਸਾਰ ਦੇ ਅੰਦਰ ਸਫਲ ਹੈ ਜਿਹੜਾ ਰਸਨਾ ਨਾਲ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਬਾਕੀ ਤੇ ਕੰਮ ਸੰਸਾਰੀ ਹੈ, ਉਹ ਅਸੀਂ ਕਰੀ ਵੀ ਜਾਂਦੇ ਹਾਂ, ਕਰੀ ਵੀ ਜਾਵਾਂਗੇ, ਪਰ ਜਿਹੜਾ ਅਸਲੀ ਕਾਰਜ ਹੈ ਨਾ ਉਹ ਪਰਮੇਸ਼ਰ ਦੀ ਬੰਦਗੀ ਹੈ। ਮਨੁੱਖ ਆਇਆ ਇਸ ਸੰਸਾਰ ਵਿੱਚ ਇਹ ਬਹੁਤ ਵੱਡੇ ਵਾਅਦੇ ਕਰਕੇ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਸ ਵਾਅਦੇ ਨੂੰ ਨਿਭਾਉਂਦੇ ਹੋਏ ਤੂੰ ਪਰਮੇਸ਼ਰ ਦੀ ਗੁਰੂ ਦੀ ਸਿੱਖਿਆ ਹਿਰਦੇ ਵਿੱਚ ਵਸਾ ਕੇ ਰੱਖ, ਗੁਰੂ ਕੀ ਸਿੱਖਿਆ ਮੁਤਾਬਕ ਆਪਣਾ ਜੀਵਨ ਬਤੀਤ ਕਰ। ਦੋ ਦੀਵੇ ਆਪਸ ਦੇ ਵਿੱਚ ਚੌਂਕ 'ਚ ਲੜ ਰਹੇ ਹੈ। ਇੱਕ ਕਹਿੰਦਾ ਵੀ ਰੋਸ਼ਨੀ ਮੇਰੀ ਵੱਧ ਹੈ, ਤੇ ਦੂਸਰੀ ਦੂਸਰਾ ਕਹਿਣ ਲੱਗਿਆ ਨਹੀਂ, ਮੈਂ ਚਾਨਣ ਦੇ ਰਿਹਾ। ਤੇ ਸਿਆਣੇ ਬੰਦੇ ਨੇ ਕੋਲ ਆ ਕੇ ਕਹਿਣ ਲੱਗਿਆ ਤੁਹਾਡੇ ਦੋਵਾਂ 'ਚ ਹੀ ਜੁਰਤ ਨਹੀਂ ਕਿ ਤੁਸੀਂ ਕਿਸੇ ਨੂੰ ਰੋਸ਼ਨੀ ਦੇ ਸਕੋ, ਕਿਉਂਕਿ ਤੁਹਾਡੇ ਤੁਹਾਡੇ ਵਿੱਚ ਰੋਸ਼ਨੀ ਦੇਣ ਵਾਲੀ ਤੇ ਉਹ ਡੱਬੀ ਹੈ ਸੀਖਾਂ ਵਾਲੀ ਜਿਹੜੀ ਪਾਸੇ ਪਈ ਹੈ। ਤੁਹਾਡੇ ਵਿੱਚ ਬੱਤੀ ਵੀ ਹੋਵੇ, ਤੇਲ ਵੀ ਹੋਵੇ, ਦੀਵਾ ਵੀ ਹੋ ਸਲਾਮਤ ਹੋਵੇ, ਤੇ ਉਹ ਦੀਵਿਆਂ ਨੂੰ ਕਹਿਣ ਲੱਗਾ ਜੇ ਉਹ ਸੀਖ ਨਾ ਨਾ ਜਗਾ ਕੇ ਤੁਹਾਨੂੰ ਲਾਈ, ਉਦੋਂ ਤੱਕ ਤੁਹਾਡੀ ਬੱਤੀ ਵੀ ਕਿਸੇ ਕੰਮ ਦੀ ਨਹੀਂ, ਤੁਹਾਡਾ ਤੇਲ ਵੀ ਕਿਸੇ ਕੰਮ ਦਾ ਨਹੀਂ, ਦੀਵਾ ਹੀ ਕਿਸੇ ਕੰਮ ਦਾ ਨਹੀਂ। ਆਪਸ ਵਿੱਚ ਨਾ ਲੜੋ। ਤੁਹਾਨੂੰ ਰੋਸ਼ਨੀ ਉਹ ਡੱਬੀ ਨੇ ਦਿੱਤੀ ਹੈ, ਜਿੱਥੋਂ ਰੋਸ਼ਨੀ ਮਿਲੀ ਹੈ ਨਾ ਉੱਥੇ ਸਿਰ ਝੁਕਾ। ਅੱਜ ਅਸੀਂ ਆਪਣੇ ਆਪ ਨੂੰ ਅਸੀਂ ਗਿਆਨੀ, ਅਸੀਂ ਰਾਗੀ, ਅਸੀਂ ਵਿਦਵਾਨ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਬਾਗ ਹੈ ਗੁਰੂ ਨਾਨਕ ਦਾ, ਬਹੁਤ ਵੱਡਾ ਬਾਗ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਲਾ ਦਿੱਤਾ ਤੇ ਇੱਥੇ ਮਾਲੀ ਬਿਠਾਤੇ। ਸਾਨੂੰ ਮਾਲੀ ਬਿਠਾਇਆ, ਗ੍ਰੰਥੀ, ਰਾਗੀ, ਪ੍ਰਚਾਰਕ, ਕਥਾਵਾਚਕ, ਅਸੀਂ ਮਾਲੀ ਉਹਦੀ ਸੰਭਾਲ ਕਰਨੀ। ਹੁਣ ਚਾਰ ਚੁਫੇਰੇ ਬਾਗ ਦੇ ਲੋਕ ਡੱਬੀਆਂ ਲੈ ਕੇ ਫਿਰ ਰਹੇ ਨੇ, ਇਹਨੂੰ ਉਜਾੜਨ ਵਾਸਤੇ ਕੋਸ਼ਿਸ਼ ਹੋ ਰਹੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਬਾਗ ਨੂੰ ਉਜਾੜਨ ਵਾਸਤੇ ਜਿਹੜੇ ਨਾ ਉਹ ਵਿਰੋਧੀ ਚਾਰ ਚੁਫੇਰੇ ਬਾਗ ਦੇ ਫਿਰ ਰਹੇ। ਕਿਸੇ ਨੇ ਆਵਾਜ਼ ਦੇ ਕੇ ਸਿਆਣੇ ਬੰਦੇ ਨੇ ਕਿਹਾ, ਕਹਿਣ ਲੱਗਾ ਸੱਜਣਾ ਧਿਆਨ ਰੱਖੀ, ਜਿਹੜੇ ਆਹ ਡੱਬੀਆਂ ਲਈ ਫਿਰਦੇ ਆ ਨਾ, ਇਹ ਬਾਗ ਦੀ ਰਾਖੀ ਵਾਸਤੇ ਨਹੀਂ, ਬਾਗ ਨੂੰ ਉਜਾੜਨ ਵਾਸਤੇ ਫਿਰਦੇ ਆ। ਜੰਗਲ ਨੂੰ ਅੱਗ ਲੱਗ ਜਾਵੇ, ਕਹਿਣ ਲੱਗਾ ਬੁਝਾਉਣੀ ਬਹੁਤ ਔਖੀ ਹੁੰਦੀ ਹੈ। ਜੇ ਕਿਤੇ ਇਹਨਾਂ ਦਾ ਦਾਅ ਲੱਗ ਗਿਆ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬਾਗ ਦੇ ਬੂਟਿਆਂ ਨੂੰ ਇਹ ਕਿਤੇ ਅੱਗ ਲਾ ਕੇ ਬਾਗ ਉਜਾੜ ਦੇਣਗੇ। ਇਸ ਕਰਕੇ ਅੱਜ ਮਾਲੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ, ਪਹਿਰੇਦਾਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਚੋਰ ਉਚੱਕੇ ਤੇ ਘੁੰਮ ਰਹੇ ਨੇ। ਉਹ ਇਸ ਘਰ ਨੂੰ, ਕਿਉਂਕਿ ਇਸ ਘਰ ਦੇ ਵਿੱਚ ਕੀਮਤੀ ਖਜ਼ਾਨਾ ਹੈ, ਉਹ ਇਸ ਨੂੰ ਲੁੱਟਣ ਵਾਸਤੇ ਫਿਰ ਰਹੇ ਨੇ। ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਜਾਗ, ਆਪਣਾ ਘਰ ਸੰਭਾਲ। ਆਇਓ ਚੋਰ ਤੁਰੰਤੈ ਲੈ ਗਿਓ, ਮੇਰੀ ਰਾਖਤ ਮੁਗਧ ਫਿਰੋ ਮੂਰਖਾ, ਆਪਣੇ ਘਰ ਦੀ ਸੰਭਾਲ ਕਰ। ਹੁਣ ਮਾਲੀਆਂ ਦੀ ਡਿਊਟੀ ਹੈ ਵੀ ਉਹਨਾਂ ਨੇ ਉੱਥੇ ਪਹਿਰਾ ਦੇਣਾ ਹੈ ਤਾਂ ਕਿ ਕੋਈ ਜਿਹੜਾ ਬਾਗ ਨੂੰ ਉਜਾੜਨ ਵਾਲਾ ਕਿਤੇ ਅੱਗ ਨਾ ਲਾ ਜਾਵੇ। ਇਸ ਵਾਸਤੇ ਬਹੁਤ ਸਾਰੇ ਅੱਜ ਇਸ ਘਰ ਨੂੰ ਢਾਹ ਲਾਉਣ ਵਾਸਤੇ ਲੱਗੇ ਹੋਏ ਨੇ। ਉਹਨਾਂ ਨੇ ਆਹ ਤੁਸੀਂ ਰੋਜ਼ ਦੇਖਦੇ ਹੋ ਪਖੰਡੀਆਂ ਦੀਆਂ ਕਰਤੂਤਾਂ ਤੁਹਾਡੇ ਸਾਹਮਣੇ ਨੇ। ਉਹ ਗੁਰਬਾਣੀ ਦਾ ਆਸਰਾ ਓਟ ਇੱਥੋਂ ਲੈਂਦੇ ਆ, ਗੁਰਬਾਣੀ ਪੜ੍ਹ ਕੇ ਲੋਕਾਂ ਨੂੰ ਮਗਰ ਲਾਉਂਦੇ ਆ ਤੇ ਕਰਦੇ ਆ ਪਖੰਡ। ਆ ਕੱਲ੍ਹ ਫਤਿਹਗੜ੍ਹ ਸਾਹਿਬ 'ਚ ਸਿੰਘਾਂ ਨੇ ਉਹਦੀ ਸੇਵਾ ਕਰਤੀ, ਜਿਹੜਾ ਬੰਦਾ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖਿਲਾਫ ਪਤਾ ਨਹੀਂ ਕਿਹੋ ਜਿਹੇ ਸ਼ਬਦ ਬੋਲਿਆ ਸੀ, ਜਿਹੜੇ ਅਸੀਂ ਕਹਿ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ। ਤੇ ਉਹੋ ਜਿਹੇ ਬੰਦੇ ਨੂੰ ਤਾਂ ਸੇਵਾ ਹੋਣੀ ਚਾਹੀਦੀ। ਇਸ ਕਰਕੇ ਅੱਜ ਇਸ ਬਾਗ ਦੇ ਉਜਾੜੇ ਵਾਲੇ ਬਾਲ ਵਾਲੇ ਨੇ ਤੇ ਸੰਭਾਲ ਵਾਲੇ ਘੱਟ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਿੱਖਾ ਜਾਗ, ਆਪਣੇ ਘਰ ਨੂੰ ਸੰਭਾਲ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਕਿਰਪਾ ਕਰੋ, ਜਿੱਥੇ ਸਾਨੂੰ ਸਮੱਤ ਬਖਸ਼ਣੀ ਆ ਉਹਨਾਂ ਨੂੰ ਵੀ ਸਮੱਤ ਬਖਸ਼ੋ ਜਿਹੜੇ ਇਸ ਬਾਗ ਦੇ ਬੂਟਿਆਂ ਨੂੰ ਪੱਟਣ ਵਾਸਤੇ ਤੁਰੇ ਹੋਏ, ਕਿਰਪਾ ਕਰੋ। ਤੇ ਸਤਿਗੁਰੂ ਜੀ ਕਹਿੰਦੇ ਗੁਰਸਿੱਖਾ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਿਆ ਚੱਲ, ਇਹੀ ਜਿਹੜੀ ਸਿੱਖਿਆ ਹੈ ਤੇਰੇ ਜੀਵਨ ਨੂੰ ਇੱਕ ਦਿਨ ਤੇਰੇ ਅਸਲੀ ਘਰ ਤੱਕ ਤੈਨੂੰ ਲੈ ਜਾਵੇਗੀ। ਇਹ ਪੱਲਾ ਫੜਨਾ ਹੈ, ਆਪਾਂ ਦੁਨਿਆਵੀ ਤੌਰ ਤੇ ਬੱਚਿਆਂ ਦੀ ਸ਼ਾਦੀ ਵੇਲੇ ਇੱਕ ਸ਼ਬਦ ਪੜ੍ਹਦੇ ਹਾਂ, ਸਭੇ ਸਾਕ ਕੁੜਾਵੇ ਡਿੱਠੇ ਤੋ ਪੱਲੇ ਤੈਂਡੇ ਲਾਗੀ। ਸਤਿਗੁਰੂ ਪਾਤਸ਼ਾਹ ਜੀ, ਜਦੋਂ ਸਾਨੂੰ ਸਮਝ ਆ ਗਈ ਨਾ, ਤੁਸੀਂ ਕਿਰਪਾ ਕਰਤੀ, ਸਾਨੂੰ ਸਮਝ ਆ ਗਈ ਕਿ ਆਹ ਜਿਹੜੇ ਦੁਨਿਆਵੀ ਰਿਸ਼ਤੇ ਆ ਇਹ ਤੇ ਝੂਠੇ ਨੇ, ਫਿਰ ਤੁਹਾਡੇ ਪੱਲੇ ਲੱਗਾਂਗੇ। ਫਿਰ ਜਦੋਂ ਤੁਹਾਡੀ ਕਿਰਪਾ ਹੋਈ ਨਾ, ਫਿਰ ਮਨ ਇਸ ਪਾਸੇ ਮੁੜੂਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਗੁਰਸਿੱਖਾ, ਗੁਰੂ ਕਾ ਪੱਲਾ ਫੜ ਲਾ, ਗਿਆਨ ਰੂਪੀ ਪੱਲੇ ਲੱਗ ਕੇ ਤੂੰ ਆਪਣੇ ਅਸਲੀ ਘਰ ਤੱਕ ਜਾ ਸਕਦਾ ਹੈ, ਨਹੀਂ ਤੇ ਫਿਰ ਦੀਵਾ ਹੱਥ 'ਚ ਹੀ ਹੁੰਦਾ ਹੈ ਤੇ ਬੰਦਾ ਖੂਹ 'ਚ ਡਿੱਗ ਪੈਂਦਾ ਹੈ। ਹਾਥ ਦੀਪ ਕੂਏ ਪਰੇ, ਗੁਰਬਾਣੀ ਕਹਿੰਦੀ ਹੈ, ਕਹਿੰਦੇ ਹੱਥ 'ਚ ਦੀਵਾ ਵੀ ਹੈ ਤੇ ਖੂਹ 'ਚ ਡਿੱਗ ਪਿਆ। ਇਸ ਕਰਕੇ ਆਓ ਸਤਿਗੁਰੂ ਜੀ ਤੋਂ ਗਿਆਨ ਦੀ ਰੋਸ਼ਨੀ ਲੈ ਕੇ ਚੱਲਣਾ ਹੈ, ਤਾਂ ਕਿ ਅਗਿਆਨਤਾ ਦੇ ਅੰਨ੍ਹੇ ਹੋਏ ਮਨੁੱਖ ਅਸੀਂ ਸਤਿਗੁਰੂ ਜੀ ਦਾ ਪੱਲਾ ਫੜ ਕੇ ਆਪਣੇ ਅਸਲੀ ਘਰ ਤੱਕ ਪਹੁੰਚ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ।